ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਮਸ਼ੀਨ ਵਰਕ ਦੇ ਸੂਟ ਨੇਗੇ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਰੈਡੀ ਕਰਵਾ ਸਕਦੇ ਹੋਗੇ। ਇਹ ਹੈਗੇ ਨੇ ਸਾਰੇ ਕਲਾਇੰਟਸ ਦੇ ਸੂਟ ਨੇਗੇ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਔਨ ਆਰਡਰ ਹੈ ਜਿਹੜਾ ਸੂਟ ਹੈਗਾ ਰੈਡੀ ਕਰਵਾ ਸਕਦੇ ਹੋ। ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ, ਜਿੱਦਾਂ ਵੀ ਤੁਸੀਂ ਚਾਹੋ ਉਸ ਅਕੋਰਡਿੰਗ ਹੈ ਜਿਹੜਾ ਫੈਬਰਿਕ ਸਾਰਾ ਕੁਝ ਲਗਵਾ ਸਕਦੇ ਹੋਗੇ। ਪਹਿਲਾਂ ਜਿਹੜਾ ਮੈਂ ਸੂਟ ਪਾਇਆ ਹੈਗਾ, ਆਪਾਂ ਪਾਇਆ ਹੈ ਕਾਟਨ ਲੀਲਨ ਦੇ ਉੱਪਰ, ਕਿਉਂਕਿ ਇਹ ਵਿਦਆਊਟ ਲਾਈਨਿੰਗ ਸਟਿਚ ਹੋਇਆ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਤੇ ਮੈਂ ਦੁਪੱਟਾ ਰੱਖਿਆ ਇਹਦੇ ਨਾਲ ਕੋਟੇ ਦਾ ਰੱਖਿਆ ਹੈਗਾ ਤੇ ਬਲੈਕ ਤੇ ਆਪਾਂ ਪੈਰਟ ਗ੍ਰੀਨ ਦਾ ਕੰਬੀਨੇਸ਼ਨ ਦਿੱਤਾ ਹੈਗਾ। ਤੇ ਇਸ ਤਰ੍ਹਾਂ ਦੇਖੋ ਇਹ ਬਾਹਾਂ ਤੇ ਵਰਕ ਆ ਜਾਊਗਾ। ਸਾਰਾ ਜਿਹੜਾ ਕੰਮ ਹੈਗਾ ਆਰੀ ਦੇ ਵਿੱਚ ਹੋਇਆ ਹੋਇਆ ਹੈਗਾ ਤੇ ਪਲੱਸ ਸੈਂਟਰ ਪੈਨਲ ਨੇਗੇ ਤੇ ਪਲੱਸ ਤੁਸੀਂ ਘੇਰੇ ਦਾ ਕੰਮ ਦੇਖ ਸਕਦੇ ਹੋਗੇ। ਤੇ ਇਸ ਤਰ੍ਹਾਂ ਹੀ ਮਤਲਬ ਚਾਕਾਂ ਤੇ ਕੰਮ ਹੈਗਾ, ਬੈਕ ਚਾਕਾਂ ਤੇ ਵੀ ਇਸ ਤਰ੍ਹਾਂ ਹੀ ਕੰਮ ਆ ਜਾਊਗਾ, ਬੈਕ ਘੇਰੇ ਤੇ ਵੀ ਇਦਾਂ ਕੰਮ ਆ ਜਾਊਗਾ ਤੇ ਸੈਂਟਰ ਪੈਨਲ ਨੇਗੇ। ਬਾਟਮ ਹੈ ਜਿਹੜੀ ਮੈਂ ਗ੍ਰੀਨ ਰੱਖੀ ਹੈਗੀ, ਬਿਲਕੁਲ ਪਲੇਨ, ਮਤਲਬ ਕੋਈ ਵਰਕ ਵਗੈਰਾ ਨਹੀਂ ਹੈਗਾ। ਬਾਜੂ ਤੇ ਬਹੁਤ ਹੈਵੀ ਕੰਮ ਹੋਇਆ ਹੋਇਆ ਹੈਗਾ। ਜੇ ਤੁਸੀਂ ਸੂਟ ਇਹ ਰੈਡੀ ਕਰਾਉਣਾ ਚਾਹੁੰਦੇ ਹੋਗੇ ਬਲੈਕ ਦੇ ਵਿੱਚ ਐਦਾਂ ਕੰਬੀਨੇਸ਼ਨ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਹੋਰ ਵੀ ਕੰਟਰਾਸਟ ਬਣਾ ਸਕਦੇ ਹੋ, ਆਲ ਮਤਲਬ ਆਲ ਓਵਰ ਚ ਵੀ ਬਣਾ ਸਕਦੇ ਹੋ, ਇੱਕ ਕਲਰ ਦੇ ਵਿੱਚ ਸਾਰਾ ਬਲੈਕ ਦੇ ਵਿੱਚ ਵੀ ਬਣਾ ਸਕਦੇ ਹੋ, ਦੁਪੱਟਾ ਕੰਟਰਾਸਟ ਦੇ ਵਿੱਚ ਰੱਖ ਸਕਦੇ ਹੋ। ਜਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਉਵੇਂ ਰੈਡੀ ਕਰਵਾ ਸਕਦੇ ਹੋਗੇ। ਤੇ ਇਹਦਾ ਜਿਹੜਾ ਪ੍ਰਾਈਸ ਹੈਗਾ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਸਕਦੇ ਹੋਗੇ ਤੇ ਜੇ ਤੁਹਾਨੂੰ ਪ੍ਰਾਈਸ ਸਹੀ ਲੱਗਿਆ ਤਾਂ ਤੁਸੀਂ ਰੈਡੀ ਕਰਾ ਸਕਦੇ ਹੋਗੇ। ਤੇ ਬੈਕ ਤੇ ਵੀ ਚਾਕਾਂ ਤੇ ਕੰਮ ਹੋਇਆ ਹੋਇਆਗਾ। ਤੇ ਬਾਕੀ ਜੇ ਤੁਸੀਂ ਹਨਾ ਥੋੜਾ ਬਹੁਤਾ ਵਰਕ ਹੈ ਜਿਹੜਾ ਸਕਿਪ ਕਰਾ ਸਕਦੇ ਹੋਗੇ, ਸਕਿਪ ਕਰਾ ਕੇ ਥੋੜਾ ਬਹੁਤਾ ਮਤਲਬ ਸੂਟ ਦਾ ਪ੍ਰਾਈਸ ਜਿਹੜਾ ਘੱਟ ਹੋ ਜਾਊਗਾ। ਕੰਮ ਸਾਰਾ ਆਰੀ ਦੇ ਵਿੱਚ ਮਿਲੂਗਾ ਤੁਹਾਨੂੰ। ਤੇ ਚਲੋ ਜੀ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ, ਫਿਰ ਵੀਡੀਓ ਹੈ ਜਿਹੜੀ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਲਓ ਜੀ, ਫਰਸਟ ਸੂਟ ਹੈਗਾ ਜਿਹੜਾ ਆਪਾਂ ਰੈਡੀ ਕੀਤਾ ਹੈਗਾ, ਇਹ ਆਪਾਂ ਆਰੀ ਦੇ ਵਿੱਚ ਰੈਡੀ ਕੀਤਾ ਹੈਗਾ। ਬਹੁਤ ਜ਼ਿਆਦਾ ਸੋਹਣਾ ਕਾਟਨ ਸਟੱਫ ਹੈਗਾ, ਵਿਦਆਊਟ ਲਾਈਨਿੰਗ ਰਹੂਗਾ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ। ਦੇਖੋ ਇਸ ਤਰ੍ਹਾਂ ਹੀ ਰੈਡੀ ਕੀਤਾ ਹੈ। ਕੰਮ ਮਿਲੂਗਾ ਤੁਹਾਨੂੰ ਸਾਰਾ ਆਰੀ ਦੇ ਵਿੱਚ। ਲਓ ਜੀ, ਇੱਦਾਂ ਰਹੂਗਾ ਜੀ ਨੈਕ। ਇਸ ਤਰ੍ਹਾਂ ਦੇਖੋ ਨੈਕ ਬਣਿਆ ਹੋਇਆ, ਹੁਣ ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ। ਆਰੀ ਦੇ ਵਿੱਚ ਸਾਰਾ ਕੰਮ ਹੋਇਆ, ਪਲੱਸ ਵਿੱਚ ਆ ਜਾਣਗੀਆਂ ਬੂਟੀਆਂ ਆ ਜਾਣਗੀਆਂ ਇਦਾਂ ਤੇ ਨਾਲ ਆ ਜਾਊਗਾ ਕੰਮ ਬਾਜੂ ਤੇ, ਇਸ ਤਰ੍ਹਾਂ ਬਾਂਹ ਤੇ ਵਰਕ ਆ ਜਾਊਗਾ ਇਹ ਵਾਲਾ ਸਾਰਾ। ਠੀਕ ਹੈ ਜੀ। ਤੇ ਇਹਨੂੰ ਤੁਸੀਂ ਕੋਈ ਵੀ ਮਤਲਬ ਕਲਰ ਤੇ ਰੈਡੀ ਕਰਾ ਸਕਦੇ ਹੋਗੇ, ਸੇਮ ਕਲਰ ਤੇ ਵੀ ਰੈਡੀ ਕਰਾ ਸਕਦੇ ਹੋਗੇ। ਇਹਦੇ ਵਿੱਚ ਬਰਾਊਨ ਸ਼ੇਡ ਮਿਲ ਜੂਗਾ ਤੁਹਾਨੂੰ, ਫਰੋਜ਼ੀ ਮਿਲ ਜੂਗਾ, ਬੇਬੀ ਪਿੰਕ ਕਲਰ ਮਿਲ ਜੂਗਾ ਤੇ ਤੁਹਾਨੂੰ ਇਦਾਂ ਦੇ ਕਲਰ ਨੇਗੇ ਜਿਹੜੇ ਇਹਦੇ ਵਿੱਚ ਮਿਲ ਜਾਣਗੇ, ਤੁਸੀਂ ਰੈਡੀ ਕਰਾ ਸਕਦੇ ਹੋਗੇ। ਲਓ ਜੀ, ਸੇਮ ਰੈਡੀ ਕਰਾਉਣਾ ਸੇਮ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਹੀ ਨੈਕ ਦਾ ਕੰਮ ਰਹੂਗਾ। ਤੇ ਇਹਦਾ ਪ੍ਰਾਈਸ ਆ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਪੁੱਛ ਸਕਦੇ ਹੋਗੇ। ਲਓ ਜੀ, ਫਿਰ ਆ ਜਾਊਗਾ ਜੀ ਇਸ ਤੋਂ ਬਾਅਦ ਖਾਦੀ ਕਾਟਨ ਲੀਲਨ ਤੇ ਆ ਜਾਊਗਾ। ਤੇ ਲਓ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ, ਕੰਮ ਹੈ ਜਿਹੜਾ ਸਾਰਾ ਆਰੀ ਦੇ ਵਿੱਚ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਸੈਂਟਰ ਪੈਨਲ ਆ ਜਾਣਗੇ, ਦੇਖੋ ਕਿੰਨੇ ਜ਼ਿਆਦਾ ਸੋਹਣੇ ਨੇਗੇ, ਕਲਰਫੁੱਲ। ਤੇ ਪਲੱਸ ਨਾਲ ਆ ਜਾਊਗਾ ਜੀ ਘੇਰੇ ਤੇ ਕੰਮ ਇਦਾਂ, ਤੁਸੀਂ ਦੇਖ ਸਕਦੇ ਹੋਗੇ, ਘੇਰੇ ਤੇ ਵਰਕ ਦੇਖ ਸਕਦੇ ਹੋ ਵੀ ਕਿੱਦਾਂ ਕੀਤਾ ਹੋਇਆ ਹੈਗਾ। ਲਓ ਜੀ, ਨੇੜੇ ਤੋਂ ਵੀ ਦੇਖ ਸਕਦੇ ਹੋ। ਇਸ ਤਰ੍ਹਾਂ ਆ ਜਾਊਗਾ ਜੀ, ਘੇਰੇ ਤੇ ਕੰਮ ਆ ਜਾਊਗਾ। ਦੇਖੋ, ਬਹੁਤ ਸੋਹਣਾ ਮਤਲਬ ਡਿਜ਼ਾਈਨ ਜਿਹੜਾ ਰੈਡੀ ਕੀਤਾ ਹੋਇਆ ਹੈਗਾ। ਨਾਲ ਆ ਜਾਊਗਾ ਜੀ ਉੱਪਰ ਨੂੰ ਇਸ ਤਰ੍ਹਾਂ ਵਰਕ ਜਾਊਗਾ, ਬੂਟੇ ਆ ਜਾਣਗੇ ਦੋਨੋਂ ਸਾਈਡ ਤੇ, ਬਹੁਤ ਜ਼ਿਆਦਾ ਸੋਹਣੇ। ਸਾਰਾ ਕੰਮ ਜਿਹੜਾ ਆਰੀ ਤੇ ਕੀਤਾ ਹੋਇਆ ਹੈਗਾ ਇਹ। ਤੇ ਨਾਲ ਬਾਹਾਂ ਰਹਿਣਗੀਆਂ, ਮੈਂ ਤੁਹਾਨੂੰ ਦੱਸਦੀ, ਇਸ ਤਰ੍ਹਾਂ ਇਹ ਰਹਿਣਗੀਆਂ ਬਾਜੂ। ਦੇਖੋ, ਬਾਜੂ ਤੇ ਇਸ ਤਰ੍ਹਾਂ ਵਰਕ ਹੋਇਆ ਹੋਇਆ ਹੈਗਾ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਾ ਸਕਦੇ ਹੋ, ਸੇਮ ਕਲਰ ਤੇ ਰੈਡੀ ਕਰਾ ਸਕਦੇ ਹੋਗੇ। ਤੇ ਪੇਮੈਂਟ ਹੈ ਜਿਹੜੀ ਹਾਫ ਕਰਵਾਈ ਜਾਊਗੀ ਪਹਿਲਾਂ, ਤੇ ਹਾਫ ਪੇਮੈਂਟ ਜਦੋਂ ਤੁਹਾਡਾ ਸੂਟ ਰੈਡੀ ਹੋ ਗਿਆ ਫਿਰ ਤੁਸੀਂ ਕਰ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਨੈਕਸਟ ਸੂਟ ਆ ਜਾਊਗਾ ਜੀ, ਫਰੋਜ਼ੀ ਦੇ ਵਿੱਚ ਆ ਜਾਊਗਾ, ਕਾਟਨ ਦੇ ਵਿੱਚ, ਵਿਦਆਊਟ ਲਾਈਨਿੰਗ ਰਹੂਗਾ। ਤੇ ਇਸ ਤੇ ਬਿਲਕੁਲ ਮਤਲਬ ਹਲਕਾ ਜਿਹਾ ਕੰਮ ਹੋਇਆ ਹੋਇਆ, ਜ਼ਿਆਦਾ ਨਹੀਂ ਹੈਗਾ। ਇਸ ਤਰ੍ਹਾਂ ਜਿਹੜਾ ਕੰਮ ਹੈ ਇਹ ਚਾਕਾਂ ਤੇ ਆ ਜਾਊਗਾ, ਦੇਖੋ। ਠੀਕ ਹੈ ਜੀ, ਇਹ ਵੀ ਆਰੀ ਦਾ ਹੀ ਕੰਮ ਹੋਇਆ ਹੋਇਆ ਸਾਰਾ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ। ਇਹ ਕੰਮ ਆ ਜਾਊਗਾ ਜੀ ਚਾਕਾਂ ਤੇ ਆ ਜਾਊਗਾ ਦੋਨਾਂ ਤੇ, ਤੇ ਪਲੱਸ ਨਾਲ ਬਾਹਾਂ ਤੇ ਆ ਜਾਊਗਾ ਕੰਮ ਇਸ ਤਰ੍ਹਾਂ, ਇਸ ਤਰ੍ਹਾਂ ਬਾਜੂ ਆ ਜਾਣਗੀਆਂ। ਠੀਕ ਹੈ ਜੀ, ਇਹਨੂੰ ਤੁਸੀਂ ਸੇਮ ਕਲਰ ਤੇ ਵੀ ਰੈਡੀ ਕਰਾ ਸਕਦੇ ਹੋ। ਹੋਰ ਬਹੁਤ ਸਾਰੇ ਕਲਰ ਨੇ, ਚਾਰਟ ਹੈ, ਮੇਰੇ ਤੋਂ ਸ਼ੇਅਰ ਕਰਵਾ ਲਿਓ, ਉਹ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੇ ਫਿਰ ਆ ਜਾਊਗਾ ਜੀ ਪਿਓਰ ਲੀਲਨ ਦੇ ਉੱਪਰ ਆ ਜਾਊਗਾ, ਰੈਡੀ ਕੀਤਾ ਹੋਇਆ ਹੈਗਾ ਪਿਓਰ ਲੀਲਨ ਤੇ। ਤੇ ਇਹਦੇ ਉੱਪਰ ਆਪਾਂ ਕੀਤਾ ਹੈਗਾ ਸਿਰਫ ਇਸ ਤਰ੍ਹਾਂ ਬੂਟੀਆਂ ਪਾਈਆਂ ਨੇਗੀਆਂ, ਦੇਖੋ ਲੀਲਨ ਤੇ ਇਸ ਤਰ੍ਹਾਂ ਬੂਟੀਆਂ ਪਾਈਆਂ ਨੇਗੀਆਂ। ਤੇ ਇਸ ਤੋਂ ਬਾਅਦ ਬਾਹਾਂ ਤੇ ਦੇਖੋ ਇਦਾਂ ਕੰਮ ਆ ਜਾਊਗਾ, ਇਹ ਵਾਲਾ ਇਸ ਤਰ੍ਹਾਂ ਰਹੂਗਾ। ਠੀਕ ਹੈ ਜੀ, ਇਹਦੀ ਬੈਕ ਤੇ ਵੀ ਬੁੱਟੀਆਂ ਨੇਗੀਆਂ, ਫਰੰਟ ਬੈਕ ਦੋਨਾਂ ਤੇ ਨੇਗੀਆਂ। ਨਹੀਂ, ਇਹਦੇ ਫਰੰਟ ਤੇ ਹੀ ਬੁੱਟੀਆਂ ਨੇਗੀਆਂ ਕੱਲੀਆਂ, ਬੈਕ ਤੇ ਨਹੀਂ ਹੈਗੀਆਂ। ਤੇ ਇਦਾਂ ਹੀ ਸਾਰਾ ਦੇਖੋ ਕੰਮ ਤੁਸੀਂ ਦੇਖ ਸਕਦੇ ਹੋ, ਸਫਾਈ ਦੇਖ ਸਕਦੇ ਹੋ ਆਪਣੇ ਕੰਮ ਦੀ। ਇਹ ਪਿਓਰ ਲੀਲਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਫਿਰ ਇਸ ਤੋਂ ਬਾਅਦ ਆ ਜੂਗਾ ਜੀ ਲਵੈਂਡਰ ਕਲਰ।
ਇਹਦੇ ਉੱਪਰ ਵੀ ਇਹ ਆਪਾਂ ਜਾਰਜਟ ਦੇ ਉੱਪਰ ਰੈਡੀ ਕੀਤਾ। ਇਸ ਤਰ੍ਹਾਂ ਦੇਖੋ, ਬਸ ਬੂਟੀਆਂ ਪਾਈਆਂ ਨੇਗੀਆਂ ਜਾਰਜਟ ਦੇ ਉੱਪਰ ਜਿਹੜਾ ਆਪਾਂ ਰੈਡੀ ਕੀਤਾ ਹੈਗਾ ਇਹ। ਦੇਖੋ, ਇਹ ਆ ਜਾਣਗੇ ਫਰੰਟ ਦੇ ਉੱਪਰ ਇਦਾਂ ਬੂਟੀਆਂ ਤੇ ਇਹਦੇ ਬੈਕ ਤੇ ਵੀ ਬੂਟੀਆਂ ਨੇਗੀਆਂ ਇਸ ਤਰ੍ਹਾਂ ਸਾਰੀਆਂ ਦੇਖੋ, ਤੇ ਪਲੱਸ ਬਾਵਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਇਹ ਵਾਲੀਆਂ ਰਹਿਣਗੀਆਂ ਬਾਜੂ, ਬਾਵਾਂ ਤੇ ਆਜੂਗਾ ਜੀ ਹੈਵੀ ਕੰਮ ਇਸ ਤਰ੍ਹਾਂ। ਜਾਰਜਟ ਦੇ ਉੱਪਰ ਰੈਡੀ ਕੀਤਾ ਹੋਇਆ, ਤੁਸੀਂ ਸੇਮ ਕਲਰ ਵੀ ਲੈ ਸਕਦੇ ਹੋ, ਹੋਰ ਕਲਰ ਵੀ ਲੈ ਸਕਦੇ ਹੋਗੇ। ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਊਗਾ ਜੀ ਬਲੈਕ ਸੂਟ ਆ ਜਾਊਗਾ, ਤੁਹਾਨੂੰ ਦਿਖਾਉਣੇ ਆ। ਇਹ ਵੀ ਸੂਟ ਕਾਫੀ ਜ਼ਿਆਦਾ ਸੋਹਣਾ ਰੈਡੀ ਕੀਤਾ ਹੋਇਆ, ਜੈਨੀਫਰ ਦੇ ਉੱਪਰ ਆਪਾਂ ਰੈਡੀ ਕਰਵਾਇਆਗਾ। ਲਓ ਜੀ, ਇਸ ਤਰ੍ਹਾਂ ਆ ਜਾਊਗਾ, ਇਹ ਨੈਕ ਆ ਜਾਊਗਾ ਬਣਿਆ ਹੋਇਆ, ਫਿਰ ਸੈਂਟਰ ਪੈਨਲ ਆ ਜਾਣਗੇ ਇਸ ਤਰ੍ਹਾਂ, ਸੈਂਟਰ ਪੈਨਲ ਆ ਗਏ ਤੇ ਪਲੱਸ ਦੇਖੋ ਬਾਹਾਂ ਤੁਸੀਂ ਦੇਖ ਸਕਦੇ ਹੋਗੇ ਬਹੁਤ ਹੈਵੀ ਨੇਗੀਆਂ ਇਸ ਤਰ੍ਹਾਂ, ਤੇ ਬਾਟਮ ਤੇ ਵਰਕ ਆ ਜਾਊਗਾ, ਬਹੁਤ ਹੈਵੀ ਕੰਮ ਕੀਤਾ ਹੋਇਆ ਬਾਟਮ ਤੇ ਇਸ ਤਰ੍ਹਾਂ। ਠੀਕ ਹੈ ਜੀ। ਤੇ ਇਦਾਂ ਹੀ ਆ ਜਾਊਗਾ ਜੀ ਬਾਹਾਂ ਤੇ ਕੰਮ। ਠੀਕ ਹੈ। ਤੇ ਇਸ ਤੋਂ ਬਾਅਦ ਆ ਜਾਊਗਾ ਜੈਨੀਫਰ ਦੇ ਉੱਪਰ ਬਲੈਕ ਸੂਟ, ਮੇਰੇ ਨਾਲ ਦਾ ਰੈਡੀ ਹੋ ਕੇ ਆਇਆ ਹੈਗਾ ਸੇਮ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਇਹ ਨੈਕ ਬਣਿਆ ਹੋਇਆ ਹੈਗਾ। ਕਾਫੀ ਸੂਟ ਰੈਡੀ ਹੋ ਗਏ ਇਹਦੇ ਨਾਲ ਦੇ, ਰਿਪੀਟ ਰਿਪੀਟ ਬਹੁਤ ਕਾਫੀ ਸੂਟ ਆਈ ਜਾਂਦੇ ਨੇ, ਫਿਰ ਵੀ ਹੁਣ ਵੀ ਦੁਬਾਰਾ ਆਰਡਰ ਚਲੇ ਜਾਂਦੇ। ਇਹ ਹਿੱਪ ਪਲੱਸ ਨਾਲ ਘੇਰੇ ਦਾ ਕੰਮ ਆ ਜਾਊਗਾ ਤੇ ਬਾਹਾਂ ਇਹਦੀਆਂ ਬਹੁਤ ਜ਼ਿਆਦਾ ਸੋਹਣੀਆਂ ਨੇਗੀਆਂ ਤੇ ਵਰਕ ਬਹੁਤ ਜ਼ਿਆਦਾ ਸੋਹਣਾ ਹੈਗਾ ਬਾਜੂ ਦਾ ਇਸ ਤਰ੍ਹਾਂ। ਦੇਖੋ, ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਾ ਸਕਦੇ ਹੋਗੇ। ਫਿਰ ਨੈਕਸਟ ਸੂਟ ਆ ਗਿਆ ਜੀ ਮੇਰੇ ਨਾਲ ਦਾ, ਮੇਰਾ ਗ੍ਰੇ ਦੇ ਵਿੱਚ ਸੀਗਾ, ਪਰ ਗ੍ਰੇ ਕਲਰ ਹੈ ਜਿਹੜਾ ਸੇਮ ਨਹੀਂ ਮਿਲਦਾ ਹੈਗਾ। ਫਿਰ ਇਸ ਤੋਂ ਬਾਅਦ ਆ ਗਿਆ ਜੀ ਦੇਖੋ, ਇਹ ਆਪਾਂ ਕੀਤਾ ਫਰੋਜ਼ੀ ਦੇ ਉੱਪਰ, ਇਹ ਆ ਜਾਊਗਾ ਨੈਕ ਪਲੱਸ ਕਾਰਨਰ ਤੇ ਫਲਾਰ ਆ ਜਾਣਗੇ ਇਸ ਤਰ੍ਹਾਂ ਘੇਰੇ ਤੇ, ਪਲੱਸ ਨਾਲ ਬਾਜੂ ਇਸ ਤਰ੍ਹਾਂ, ਤੇ ਬਾਂਦਨੀ ਦੀ ਬਾਟਮ ਰਹੂਗੀ ਇਹਦੇ ਨਾਲ ਡਾਟਸ ਵਾਲੀ ਇਦਾਂ। ਹੁਣ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਤੇ ਫਿਰ ਆਪਾਂ ਇੱਕ ਸੂਟ ਦਿਖਾਉਣਗੇ ਤੁਹਾਨੂੰ, ਪੈਚ ਵਰਕ ਦਾ ਰੈਡੀ ਹੋਇਆ ਹੈਗਾ ਭੈਣ ਦਾ ਕਿਸੇ ਦਾ। ਲਓ ਜੀ, ਇਸ ਤਰ੍ਹਾਂ ਆ ਜਾਊਗਾ ਜੀ, ਨੈਕ ਦਾ ਕੰਮ ਆ ਜਾਊਗਾ। ਦੇਖੋ, ਪੈਚ ਲਗਾ ਕੇ ਆਪਾਂ ਕੰਮ ਕੀਤਾ ਹੈਗਾ, ਪਲੱਸ ਵਿੱਚ ਇਸ ਤਰ੍ਹਾਂ ਬੂਟੀਆਂ ਆ ਜਾਣਗੀਆਂ, ਇਹ ਵੀ ਸਾਰਾ ਪੈਚ ਲਗਾ ਕੇ ਕੰਮ ਕੀਤਾ ਹੈਗਾ ਤੇ ਨਾਲ ਇਸ ਤਰ੍ਹਾਂ ਬਾਹਾਂ ਤੇ ਕੰਮ ਆ ਜਾਊਗਾ। ਦੇਖੋ ਜੀ, ਇਹਦੇ ਨਾਲ ਦਾ ਪਹਿਲਾਂ ਆਪਾਂ ਪੀਚ ਕਲਰ ਦੇ ਵਿੱਚ ਸੂਟ ਪਾਇਆ ਸੀਗਾ ਤੇ ਹੁਣ ਆਪਾਂ ਫਰੋਜ਼ੀ ਦੇ ਉੱਪਰ ਰੈਡੀ ਕੀਤਾ ਹੈਗਾ। ਲਓ ਜੀ, ਤੇ ਇਹਦੀ ਬਾਟਮ ਤੇ ਵੀ ਵਰਕ ਹੋਇਆ ਹੋਇਆ ਹੈਗਾ, ਉਹ ਆਪਾਂ ਤੁਹਾਨੂੰ ਸ਼ੋਅ ਕਰ ਦਿੰਦੇ ਵੀ ਕਿੱਦਾਂ ਹੋਇਆ ਹੋਇਆ। ਇਸ ਤਰ੍ਹਾਂ ਇਹ ਆ ਗਿਆ ਜੀ, ਬਾਟਮ ਤੇ ਕੰਮ ਆ ਗਿਆ।
ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਫੇਰ ਇਹਦੇ ਨਾਲ ਦੇ ਕਾਫੀ ਸੂਟ ਆਪਣੇ ਰੈਡੀ ਹੋ ਚੁੱਕੇ ਨੇਗੇ। ਹੁਣ ਵੀ ਆਪਣੇ ਕੋਲੇ ਦੋ ਸੂਟ ਰੈਡੀ ਹੋ ਕੇ ਆਏ ਨੇ ਸੇਮ। ਲਓ ਜੀ, ਇਸ ਤਰ੍ਹਾਂ ਆ ਜਾਊਗਾ ਇਹ ਨੈਕ ਬਣਿਆ ਹੋਇਆ ਹੈਗਾ, ਵਿੱਚ ਬੂਟੀ ਆ ਜਾਊਗੀ, ਇਸ ਤਰ੍ਹਾਂ ਵਿੱਚ ਬੂਟੀ ਆ ਜਾਊਗੀ। ਇਹ ਨੈਕ ਬਣਿਆ ਹੋਇਆ ਵੀ ਸ਼ੇਪ ਦਾ, ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋਗੇ। ਤੇ ਇਸ ਤੋਂ ਬਾਅਦ ਇਹ ਵਾਲੀ ਆ ਜਾਣਗੀਆਂ ਜੀ ਬਾਹਾਂ। ਬਾਹਾਂ ਤੇ ਵੀ ਤੁਸੀਂ ਦੇਖ ਸਕਦੇ ਹੋ ਕੰਮ ਬਹੁਤ ਜ਼ਿਆਦਾ ਸੋਹਣਾ ਕੀਤਾ ਹੋਇਆ। ਬਾਜੂ ਬਹੁਤ ਸੋਹਣੀਆਂ ਹੈਵੀ ਬਣਾਈਆਂ ਨੇਗੀਆਂ, ਇੱਦਾਂ ਵਰਕ ਕੀਤਾ ਹੋਇਆ। ਵਰਕ ਦੀ ਫਿਨਿਸ਼ਿੰਗ ਹੈ ਜਿਹੜੀ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ। ਲਓ ਜੀ, ਠੀਕ ਹੈ ਜੀ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਾ ਸਕਦੇ ਹੋ। ਇਹਦੇ ਨਾਲ ਦੇ ਸੇਮ ਦੋ ਸੂਟ ਨੇਗੇ ਜਿਹੜੇ ਰੈਡੀ ਹੋ ਕੇ ਆਏ ਨੇ। ਦੂਜਾ ਸੂਟ ਇਹ ਵਾਲਾ ਹੋਇਆ ਹੈਗਾ ਰੈਡੀ, ਤੁਸੀਂ ਦੇਖ ਸਕਦੇ ਹੋ ਇਹ ਵਾਲਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਈ ਕੋਈ ਰੈਸਟ ਰਸਟ ਰਸਟ ਸੂਟ ਆ ਜਾਊਗਾ, ਇੱਦਾਂ ਆਪਾਂ ਰੈਡੀ ਕੀਤਾ ਰਸਟ। ਘੇਰੇ ਦਾ ਕੰਮ ਆ ਜਾਊਗਾ ਇਹ ਵਾਲਾ। ਇਹ ਵਾਲਾ ਕੰਮ ਹੈ ਜੀ ਜਿਹੜਾ ਘੇਰੇ ਦਾ ਆ ਜਾਊਗਾ। ਤੁਸੀਂ ਇਹਦਾ ਕੰਮ ਵੀ ਨੇੜੇ ਤੋਂ ਦੇਖ ਸਕਦੇ ਹੋ, ਸਾਰਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ ਹੈਗਾ ਵਰਕ। ਲਓ ਜੀ, ਇਹ ਘੇਰੇ ਦਾ ਕੰਮ ਆ ਜਾਊਗਾ, ਵਿੱਚ ਬੂਟੇ ਆ ਜਾਣਗੇ, ਪਲੱਸ ਨੈਕ ਆ ਜਾਊਗਾ। ਇਸ ਤਰ੍ਹਾਂ ਨੈਕ ਰੈਡੀ ਕੀਤਾ ਹੈਗਾ ਵੀ ਸ਼ੇਪ ਦੇ ਵਿੱਚ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਨੈਕ ਦਾ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਵੀ ਸ਼ੇਪ ਦੇ ਵਿੱਚ ਨੈਕ ਰੈਡੀ ਕੀਤਾ ਹੋਇਆ ਹੈਗਾ ਇੱਦਾਂ, ਫਿਰ ਵਿੱਚ ਬੂਟੀਆਂ ਆ ਜਾਣਗੀਆਂ, ਫਿਰ ਪਲੱਸ ਘੇਰਾ ਹੈਗਾ ਇਹਦਾ। ਤੇ ਬਾਹਾਂ ਇਹਦੀਆਂ ਇਸ ਤਰ੍ਹਾਂ ਰੈਡੀ ਕੀਤੀਆਂ ਹੋਈਆਂ ਨੇਗੀਆਂ, ਇੱਦਾਂ ਦੇਖ ਸਕਦੇ ਹੋ ਤੁਸੀਂ, ਹੈਵੀ ਨੇਗੀਆਂ। ਤੇ ਇਹਦੀ ਬਾਟਮ ਤੇ ਵੀ ਸ਼ਾਇਦ ਮੇਰੇ ਖਿਆਲ 'ਚ ਹੈਗਾ ਵਰਕ। ਹਾਂਜੀ, ਇਹਦੀ ਬਾਟਮ ਤੇ ਵੀ ਇਸ ਤਰ੍ਹਾਂ ਵਰਕ ਆ ਜਾਊਗਾ, ਰਸਟ ਸ਼ੇਡ ਤੇ ਕੀਤਾ ਹੈਗਾ। ਇਸ ਤੋਂ ਬਾਅਦ ਆ ਜਾਊਗਾ ਜੀ ਪਰਪਲ ਸੂਟ ਆ ਜਾਊਗਾ ਸੇਮ, ਇਦਾਂ ਹੀ ਨੈਕ ਰੈਡੀ ਕੀਤਾ ਹੋਇਆ ਹੈਗਾ, ਪਲੱਸ ਘੇਰਾ ਆ ਜਾਊਗਾ ਇਸ ਤਰ੍ਹਾਂ ਤੇ ਪਲੱਸ ਬਾਹਾਂ ਆ ਜਾਣਗੀਆਂ। ਬਾਟਮ ਤੇ ਵੀ ਹੈ ਜਿਹੜਾ ਇਹ ਬਾਟਮ ਹੈ ਵਾਈਟ ਰੱਖੀ ਆਪਾਂ ਨਾਲ, ਤੇ ਬਾਟਮ ਤੇ ਇਦਾਂ ਵਰਕ ਆ ਜਾਊਗਾ। ਇਸ ਤਰ੍ਹਾਂ ਬਾਟਮ ਤੇ ਵਰਕ ਆ ਜਾਊਗਾ। ਦੁਪੱਟੇ ਵਗੈਰਾ ਹਜੇ ਆਪਾਂ ਰੈਡੀ ਕਰਨੇ ਨੇਗੇ, ਪੈਂਡਿੰਗ ਪਏ ਨੇਗੇ, ਮਤਲਬ ਦੁਪੱਟੇ ਰੈਡੀ ਕਰਨ ਵਾਲੇ ਹਜੇ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਇਹਦੇ ਵਿੱਚੋਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਨਾਗਾ ਵੀ ਸਾਨੂੰ ਤੁਸੀਂ ਇਹ ਵਾਲੇ ਸੂਟ ਦਾ ਪ੍ਰਾਈਸ ਹੈ ਜਿਹੜਾ ਤੁਸੀਂ ਦੱਸ ਦਿਓ। ਜੇ ਤੁਹਾਨੂੰ ਪ੍ਰਾਈਸ ਸਹੀ ਲੱਗਦਾ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ ਆਪਾਂ ਨੂੰ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ।
ਤੇ ਕਾਫੀ ਭੈਣਾਂ ਦੇ ਫੋਨ ਆਉਂਦੇ ਹੁੰਦੇ ਨੇ ਵੀ ਅਸੀਂ ਵਿਜ਼ਿਟ ਕਰਨਾ ਹੈਗਾ, ਤੇ ਪਲੀਜ਼ ਮੇਰੀ ਰਿਕੁਐਸਟ ਹੈ, ਇੱਕ ਵਾਰ ਹਨਾ ਤੁਸੀਂ ਫੋਨ ਕਰਕੇ ਆਇਆ ਕਰੋ ਵੀ ਹਨਾ ਵੀ ਅਸੀਂ ਆਉਣਾ ਚਾਹੁੰਦੇ ਆਂਗੇ। ਕਈ ਵਾਰ ਅਸੀਂ ਘਰ ਨਹੀਂ ਹੁੰਦੇ ਹੈਗੇ, ਤਾਂ ਕਰਕੇ ਹਨਾ ਇੱਕ ਵਾਰ ਜ਼ਰੂਰ ਤੁਸੀਂ ਕਾਲ ਕਰਿਆ ਕਰੋ। ਕਾਲ ਕਰਕੇ ਮੇਰੇ ਤੋਂ ਤੁਸੀਂ ਪੁੱਛ ਸਕਦੇ ਹੋ ਵੀ ਅਸੀਂ ਕਿੰਨੇ ਵਜੇ ਆ ਸਕਦੇ। ਜੇ ਤੁਹਾਨੂੰ ਟਾਈਮ ਦੀ ਸੈਟਿੰਗ ਪੈਂਦੀ, ਤੁਸੀਂ ਉਸ ਟਾਈਮ ਆ ਸਕਦੇ ਹੋਗੇ। ਨਹੀਂ ਤੁਸੀਂ ਆਪਣਾ ਵੀ ਦੱਸ ਸਕਦੇ ਹੋ ਵੀ ਹਾਂ, ਅਸੀਂ ਇਸ ਇਸ ਟਾਈਮ ਆ ਸਕਦੇ ਹਾਂਗੇ, ਤੇ ਫਿਰ ਤੁਸੀਂ ਆ ਸਕਦੇ ਹੋ, ਕੋਈ ਗੱਲ ਨਹੀਂ ਜੀ। ਕਾਫੀ ਭੈਣਾਂ ਵਿਜ਼ਿਟ ਕਰਦੀਆਂ, ਤੁਸੀਂ ਵਿਜ਼ਿਟ ਕਰਕੇ ਆਪਣੇ ਸੂਟ ਨੇਗੇ ਜਿਹੜੇ ਲੈ ਸਕਦੇ ਹੋ ਮੇਰੇ ਕੋਲੋਂ। ਸਟਿਚਿੰਗ ਵਾਲੇ ਸੂਟ ਨੇਗੇ, ਉਹ ਵੀ ਤੁਸੀਂ ਸਿਲਾਈ ਕਰਵਾ ਸਕਦੇ ਹੋ ਆਪਣੇ ਕੋਲੋਂ। ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।